ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਇੱਕ ਵਾਰੀ ਫੇਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ Yarnex exhibition ਦੇ ਵਿੱਚ, ਜਿਹੜੀ ਕਿ ਜਲੰਧਰ ਬਾਈਪਾਸ ਗਰਾਊਂਡ ਦੇ ਵਿੱਚ ਚੱਲ ਰਹੀ ਹੈ। ਸੋ Yarnex ਦੇ ਵਿੱਚ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਨਿਟਿੰਗ ਸੈਕਟਰ ਨੂੰ ਲੈ ਕੇ ਇੱਕ ਮੈਨੂਫੈਕਚਰਿੰਗ ਯਾਰਨ ਐਂਡ ਜਿਹੜੇ ਗਾਰਮੈਂਟਸ ਨੂੰ ਲੈ ਕੇ ਜਿਹੜੀ ਨਵੀਂ ਨਵੀਂ ਇਨੋਵੇਸ਼ਨਸ ਨੂੰ ਲੈ ਕੇ ਇੱਕ ਬੀ ਟੂ ਬੀ ਐਗਜ਼ੀਬਿਸ਼ਨ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਪਹਿਲਾ ਦਿਨ ਹੈ। ਇਸ ਟਾਈਮ ਅਸੀਂ ਪਹੁੰਚੇ ਹਾਂ P I Cottex private limited ਦੇ ਸਟਾਲ ਤੇ। ਸੋ ਗੱਲਬਾਤ ਕਰਾਂਗੇ ਕਿ ਦੇਖਾਂਗੇ ਕਿੱਦਾਂ ਦਾ ਮਾਹੌਲ ਹੈ, ਕਿ ਇਸ ਵਾਰੀ ਇੰਡਸਟਰੀ ਨਵਾਂ ਕੁਝ ਲੈ ਕੇ ਆਈ ਹੈ ਗਾਰਮੈਂਟਿੰਗ ਸੈਕਟਰ ਲਈ। ਅ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਸ਼ੁਭ ਨਾਮ?
ਅਮਰਜੀਤ ਸਿੰਘ।
ਅ, ਅਮਰਜੀਤ ਜੀ, ਕੀ ਇਸ ਵਾਰੀ ਨਵਾਂ ਡਿਸਪਲੇ ਕੀਤਾ ਇੱਥੇ ਮੈਨੂਫੈਕਚਰਿੰਗ ਸੈਕਟਰ ਲਈ?
ਮੈਨੂਫੈਕਚਰਿੰਗ ਵਿੱਚ ਕੱਪੜੇ ਡਿਫਰੈਂਟ ਪ੍ਰਿੰਟਿੰਗ ਵੀ ਹੁੰਦੀ ਹੈ, ਲਾਈਕਰੇ ਦੇ ਕੱਪੜੇ ਹੁੰਦੇ ਨੇ, ਪੀਕੇ ਮੈਟੀ, ਕਈ ਤਰ੍ਹਾਂ ਦੇ ਕੱਪੜੇ ਨੇ।
ਜੀ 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 ਸਰ, ਇਸ ਵਾਰੀ ਪਿਛਲੀ ਵਾਰ ਨਾਲੋਂ, ਜਿਵੇਂ ਹਰ ਵਾਰੀ ਕੁਝ ਨਵਾਂ ਇੰਡਸਟਰੀ ਨੂੰ ਚਾਹੀਦਾ ਹੁੰਦਾ, ਇਨੋਵੇਸ਼ਨ ਚਾਹੀਦਾ ਹੁੰਦਾ, ਸੋ ਤੁਹਾਡੇ ਲੋਕਾਂ ਤੇ ਜ਼ਿੰਮੇਵਾਰੀ ਹੁੰਦੀ ਕਿ ਇੰਡਸਟਰੀ ਨੂੰ ਨਵੀਂ ਨਵੀਂ ਚੀਜ਼ਾਂ ਆਰ ਐਨ ਡੀ ਕਰਕੇ ਦਿੱਤੀਆਂ ਜਾਣ। ਅ, ਸੋ ਉਸ ਮਾਮਲੇ 'ਚ ਕੀ ਨਵਾਂ?
ਦੱਸੋ।
ਅਲੱਗ-ਅਲੱਗ ਫਿਨਿਸ਼ਿਸ ਅਸੀਂ ਐਡ ਕੀਤੀਆਂ ਹੈ, ਸੌਫਟ ਹੈਂਡ ਫੀਲ, ਜਿਵੇਂ ਬੱਚਿਆਂ ਦੇ, ਅਡਲਟਸ ਦੇ, ਜਿਨ੍ਹਾਂ ਦੇ ਜੋ ਗਾਰਮੈਂਟਿੰਗ ਬਣਦੀ ਹੈ, ਨਵੀਂ ਨਵੀਂ ਰਿਕੁਆਇਰਮੈਂਟ ਆਉਂਦੀ ਹੈ। ਇਸ ਵਾਰੀ ਹੁਣ ਅਸੀਂ ਇੱਕ ਨਵੀਂ ਐਡ ਕੀਤੀ ਵਾਟਰ ਰਿਪੈਲੈਂਟ ਦੀ, ਜਿਹਦੇ 'ਚ ਜਿਵੇਂ ਆਪਾਂ ਕੋਲਡ ਡਰਿੰਕਸ ਗਿਰ ਜਾਂਦੀ, ਚਾਏ ਗਿਰ ਜਾਂਦੀ ਹੈ, ਉਹਦੇ ਸਟੇਨ ਨਹੀਂ ਪੈਣਗੇ, ਫੈਬਰਿਕ ਉੱਤੋਂ ਸਮੂਥ ਰਨ ਕਰ ਜਾਏਗਾ, ਕੈਮੀਕਲ ਹੋਏਗਾ, ਲਿਕੁਇਡ ਹੋਏਗਾ, ਕੁਛ ਵੀ ਹੋਏਗਾ।
ਸੋ ਅ, ਜਿਹੜੇ ਫੈਬਰਿਕ ਹੈ, ਇਹਦਾ ਬੇਸ ਕੀ ਹੈ?
ਇਹਦਾ ਬੇਸ ਕਾਟਨ।
ਕਾਟਨ।
ਹਾਂਜੀ, ਪੋਲੀਐਸਟਰ ਦੇ ਉੱਤੇ ਵੀ ਆਪਾਂ ਕਰ ਸਕਦੇ ਹਾਂ, ਬਟ ਕਾਟਨ ਦੇ ਉੱਤੇ ਇਹਨਾਂ ਦਾ ਰਿਜ਼ਲਟ ਕਾਫੀ ਅੱਛਾ ਆਉਂਦਾ।
ਅ, ਮੈਂ ਇਹ ਵੀ ਪੁੱਛਣਾ ਚਾਹਾਂਗਾ ਕਿ ਇੱਕ ਪਾਸੇ ਅ, ਜੋ ਪਿਛਲੇ ਇੱਕ ਸਾਲ 'ਚ ਅਸੀਂ ਸੁਣਦੇ ਆ ਰਹੇ ਹਾਂ, ਦੋ ਸਾਲਾਂ 'ਚ, ਕਿ ਚਾਈਨਾ ਦੀ ਬਹੁਤ ਜ਼ਿਆਦਾ ਘੁਸਪੈਠ ਹੋ ਗਈ ਹੈ ਸਾਡੀ ਇੰਡਸਟਰੀ 'ਚ, ਯਾਰਨ ਤੋਂ ਲੈ ਕੇ ਗਾਰਮੈਂਟਿੰਗ 'ਚ, ਅ, ਸੋ ਉਹਨੂੰ ਤੁਸੀਂ ਕਿਸ ਤਰ੍ਹਾਂ, ਤੁਹਾਡੀ ਇੰਡਸਟਰੀ ਕਿਸ ਤਰ੍ਹਾਂ ਲੈ ਰਹੀ ਹੈ?
ਦੇਖੋ, ਕਸਟਮਰ ਨੂੰ ਸਰਵਿਸ ਚਾਹੀਦੀ ਹੈ, ਨਵੀਂ ਨਵੀਂ ਹੈਂਡ ਫੀਲਸ ਦੇ ਰਹੇ ਹਾਂ ਅਸੀਂ। ਪਿੱਛੇ ਗੌਰਮੈਂਟ ਨੇ ਜਿਵੇਂ ਮਿਨੀਮਮ ਡਿਊਟੀ ਲਗਾਤੀ ਹੈ ਸਾਢੇ ਤਿੰਨ ਡਾਲਰ 'ਤੇ, ਉਹਦਾ ਬਹੁਤ ਐਮ ਐਸ ਪੀ, ਉਹਦਾ ਬਹੁਤ ਬੈਨੀਫਿਟ ਮਿਲਿਆ ਸਾਨੂੰ।
ਜੀ, ਐਮ ਐਸ ਪੀ ਜੀ
ਹੁਣ ਕਸਟਮਰ ਨੂੰ ਅਸੀਂ ਆਪੇ ਕਹਿ ਰਹੇ ਹਾਂ, ਜਿਵੇਂ ਮੋਦੀ ਸਾਹਿਬ ਨੇ ਮੁਹਿੰਮ ਚਲਾਈ ਹੈ ਇੱਕ ਮੇਕ ਇਨ ਇੰਡੀਆ ਦੀ, ਉਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ। ਨਵੀਆਂ ਨਿਟ ਸਟਰਕਚਰ ਅਸੀਂ ਬਜਾਏ ਕਿ ਕੋਸ਼ਿਸ਼ ਕਰ ਰਹੇ ਹਾਂ ਕਿ ਮਸ਼ੀਨਰੀ ਇੰਪੋਰਟ ਕਰਕੇ ਉਹੀ ਸਾਰੇ ਫੈਬਰਿਕਸ, ਉਹੀ ਸਭ ਚੀਜ਼ਾਂ ਅਸੀਂ ਇੱਥੇ ਪ੍ਰੋਵਾਈਡ ਕਰ ਦਈਏ।
ਸੋ ਅ, ਜਿਹੜੀ ਇੰਡਸਟਰੀ ਹੈ ਉਹ ਅਸੈਪਟ ਕਰ ਰਹੀ ਹੈ ਜੀ?
ਐਕਸੈਪਟ ਕਰ ਰਹੀ ਹੈ, ਥੋੜ੍ਹੀ ਮਿਹਨਤ ਜ਼ਿਆਦਾ ਲੱਗ ਰਹੀ ਹੈ, ਚਲੋ that is ਟ੍ਰੈਂਡ ਹੈ, ਉਹ ਵਿਦ ਟਾਈਮ ਸਾਰਾ ਕੁਛ ਐਬਜ਼ੋਰਬ ਵੀ ਕਰ ਰਿਹਾ ਹੈ।
ਜੀ, ਉਹ ਤਾਂ ਮਿਹਨਤ ਤਾਂ ਲੱਗਣੀ ਹੈ ਜੀ।
ਪ੍ਰਾਈਸਿਸ ਦਾ ਥੋੜ੍ਹਾ ਬਹੁਤ ਡਿਫਰੈਂਸ ਹੁੰਦਾ, ਬਟ ਨੈਚੁਰਲੀ ਜਦੋਂ ਇੱਕ ਚੀਜ਼ ਆਪਾਂ ਆਰਟੀਫਿਸ਼ੀਅਲ ਜਿਵੇਂ ਪੋਲੀਐਸਟਰ ਬੇਸ ਵਿੱਚ ਹੈ, ਉਹਦੀ ਬਜਾਏ ਨੈਚੁਰਲ ਜਿਵੇਂ ਕਾਟਨ ਹੋ ਜਾਂਦੀ ਹੈ, ਵਿਸਕੋਸ ਹੋ ਜਾਂਦੀ ਹੈ, ਉਹਨਾਂ ਨੂੰ ਜ਼ਿਆਦਾ ਲਾਈਕ ਕਰਦਾ ਕਸਟਮਰ।
ਜੀ ਸੋ ਜੀ, ਹੋਰ ਕੀ ਕਹਿਣਾ ਚਾਹੋਗੇ?
ਹੁਣ ਜਿਵੇਂ ਲੋਅਰ ਦੇ ਫੈਬਰਿਕਸ ਹੈ ਸਾਡੇ ਕੋਲ ਜਾਂ ਆਪਣਾ ਕਾਟਨ ਲਾਈਕਰਾ ਦੇ ਫੈਬਰਿਕਸ ਹੈ, ਵਿੰਟਰ ਵੇਅਰ ਹੈ।
ਜੀ
ਹੁਣ ਅਸੀਂ ਇਹ ਦੇਖੋ, ਜਿਵੇਂ ਇਹਨਾਂ 'ਚ ਸਟ੍ਰੈਚ ਤੁਸੀਂ ਦੇਖੋਗੇ ਕੱਪੜੇ 'ਚ ਅਸੀਂ ਅੱਠ ਤੋਂ ਦਸ ਪਰਸੈਂਟ ਸਪੈਂਡੈਕਸ ਕਾਟਨ ਵਿੱਚ ਪਾਇਆ ਹੋਇਆ। ਇਹ ਪਾ ਕੇ ਜਿਵੇਂ ਪਹਿਲੇ ਆਪਾਂ ਨੂੰ ਕੰਫਰਟ ਵੇਅਰ, ਪੋਸਟ ਕੋਵਿਡ ਤੁਸੀਂ ਦੇਖਿਆ ਹਰ ਬੰਦਾ ਕਹਿੰਦਾ ਮੈਨੂੰ ਕੰਫਰਟ ਵੇਅਰ ਚਾਹੀਦਾ, ਚਾਹੇ ਉਹ ਆਫਿਸ ਹੈ।
ਜੀ
ਹੁਣ ਟਰਾਊਜ਼ਰਸ ਬਣ ਰਹੀਆਂ ਵਾਲੇ ਫੈਬਰਿਕ ਦੀਆਂ, that is cotton. Otherwise ਪਹਿਲੇ ਆਪਾਂ ਪਾਉਂਦੇ ਸੀਗੇ ਜਿਵੇਂ ਸਟ੍ਰੈਚ ਨਹੀਂ ਸੀ ਹੁੰਦਾ। ਹੁਣ everyone is so comfortable wearing these type of fabrics, garments, so it is good for us now.
So future trend ਕੀ ਲੱਗਦਾ? Because ਤੁਸੀਂ ਲੋਕੀ ਜਦੋਂ ਜੇ ਉਹ ਗਾਰਮੈਂਟ ਬਣਾਉਂਦੇ ਹੋ, ਉਹੀ ਚੀਜ਼ਾਂ ਮੈਨੂਫੈਕਚਰਿੰਗ 'ਚ ਅਸੀਂ ਗਾਰਮੈਂਟਸ ਦੇ ਵਿੱਚ ਦੇਖਦੇ ਹਾਂ। ਸੋ ਫੈਬਰਿਕ ਤੁਸੀਂ ਇਸ ਵਾਰੀ ਕੀ ਲੈ ਕੇ ਆਏ ਹੋ ਪਿਛਲੇ ਸਾਲ ਨਾਲੋਂ ਡਿਫਰੈਂਟ, ਜਿਹੜਾ ਕਿ ਗਾਰਮੈਂਟਿੰਗ 'ਚ ਸਾਨੂੰ ਫਿਊਚਰ ਦੇਖਣ ਨੂੰ ਮਿਲੇ?
ਅਸੀਂ ਸਟਰਕਚਰ ਸੈਲਫ ਨਿਟਸ ਦਿਖਾ ਰਹੇ ਹਾਂ, ਜਿਵੇਂ ਜੋ ਚਾਈਨਾ ਤੋਂ, ਜਿਵੇਂ ਹੁਣ ਤੁਸੀਂ ਗੱਲ ਕੀਤੀ, ਉਹ ਪੋਲੀਐਸਟਰ ਵਿੱਚ ਦੇ ਰਹੇ ਹਾਂ, ਅਸੀਂ ਉਹੀ ਚੀਜ਼ਾਂ ਕਾਟਨ ਵਿੱਚ ਪ੍ਰਮੋਟ ਕਰ ਰਹੇ ਹਾਂ। ਮੈਂ ਤੁਹਾਨੂੰ ਉਹ ਡਿਜ਼ਾਈਨਿੰਗ ਦਿਖਾਉਂਦਾ।
ਜੀ
ਦੇਖੋ, ਜਿਵੇਂ ਸਟਰਕਚਰ ਕੋਡ ਸੈਟ ਲੇਡੀਜ਼ ਵਿੱਚ ਚੱਲਦਾ ਹੈ, men's T-shirt, lounge wear, ਇਹ ਸਭ ਫੈਬਰਿਕਸ ਹੈ। ਸਟਰਕਚਰ ਨਿਟਸ ਹੈ ਆਪਣੇ ਕੋਲ। ਆਪਾਂ ਇਹ ਸਾਰੇ ਫੈਬਰਿਕ, ਸਾਰੇ ਸਟਰਕਚਰਸ ਦੇਖੋ ਡਿਫਰੈਂਟ ਡਿਫਰੈਂਟ ਹੈ।
ਜੀ
ਕਾਟਨ ਬੇਸ ਹੈ, ਮੋਡਾਲ ਬੇਸ ਹੈ, ਵਿਸਕੋਸ ਬੇਸ ਹੈ। ਉਹਨਾਂ ਨੂੰ ਫਿਰ ਉਸ ਤੋਂ ਬਾਅਦ ਪ੍ਰਿੰਟਸ, ਜਿਵੇਂ ਗਰਲਿਸ਼ ਦੇ ਪ੍ਰਿੰਟਸ ਹੋ ਗਏ, ਮੈਨਸ ਵੇਅਰ ਹੋ ਗਏ, ਇਹਨਾਂ ਚੀਜ਼।
ਸਰ, ਇਹ ਇਹ ਜਿਹੜੀ ਇਨ- ਜਿਹੜੇ ਤੁਸੀਂ ਫੈਬਰਿਕਸ ਡਿਵੈਲਪ ਕੀਤੇ, ਇਹ ਕਿਹੜੀ ਇੰਡਸਟਰੀ ਨੂੰ ਫੋਕਸਡ ਹੈ, ਯਾਨੀ ਕਿ ਫੀਮੇਲ ਸੈਕਟਰ ਨੂੰ ਜਾਂ ਫਿਰ ਹੋਮ ਫਰਨਿਸ਼ਿੰਗ ਨੂੰ ਜਾਂ ਮੇਲ ਸੈਕਟਰ?
ਇਹ ਦੇਖੋ, ਗਾਰਮੈਂਟਿੰਗ ਜੋ ਆਪਾਂ ਵੇਅਰ ਕਰਦੇ ਹਾਂ, ਜੋ ਆਪਣੀ daily day to day wear, men's section ਹੋ ਗਿਆ, ਫੀਮੇਲ ਹੋ ਗਿਆ, ਕਿਡਸ ਵੇਅਰ ਹੋ ਗਿਆ, ਸਾਰਿਆਂ ਨੂੰ ਹੀ ਕੈਟਰ ਕਰਦੇ ਹਾਂ ਅਸੀਂ।
ਓਕੇ, ਨਹੀਂ ਜਿਵੇਂ ਅੱਗੇ ਅਸੀਂ ਸ- ਸੁਣਦੇ ਸੀਗੇ ਕਿ ਆਹ ਗਰਲਿਸ਼ ਲਈ ਆਈਟਮ ਜ਼ਿਆਦਾ ਬਣਾਈ ਗਈ ਹੈ ਜਾਂ ਫੋਕਸਡ ਉਹਨਾਂ ਨੂੰ ਹੁੰਦੀ ਹੈ, ਬਾਕੀ ਬਣਾਉਣ ਨੂੰ ਤਾਂ ਕੋਈ ਵੀ ਕੁਝ ਵੀ ਬਣਾ ਲਵੇ।
ਹਾਂਜੀ ਹਾਂਜੀ, ਸਾਡੇ ਕੋਲ ਸਾਡਾ ਤਿੰਨਾਂ ਤੇ ਹੀ ਫੋਕਸ ਹੈ। ਮਤਲਬ ਕਿਡਸ ਵੇਅਰ ਦੇ ਵੀ ਗਾਰਮੈਂਟਸ ਲਈ ਜੋ ਫੈਬਰਿਕ ਚਾਹੀਦੇ ਉਹ ਵੀ ਹੈ, ਫੀਮੇਲਸ ਵਾਸਤੇ ਵੀ ਹੈ, ਮੈਨਸ ਵੇਅਰ ਵੀ ਹੈ, ਜਿਵੇਂ ਹੁੱਡੀ ਵੇਅਰਸ ਆਪਣੇ ਵਿੰਟਰ ਵੇਅਰ ਦੇ ਹੁੰਦੇ ਹੈ। ਜੈਕਟਸ ਦਾ ਨਹੀਂ ਅਸੀਂ ਕਰਦੇ, ਸਾਡੇ ਕੋਲ ਨਿਟਸ ਦੀ ਸਾਰੀ ਰੇਂਜ ਹੈਗੀ ਹੈ। ਹਰ ਤਰ੍ਹਾਂ ਦਾ ਫੈਬਰਿਕ ਨਿਟਸ ਜੋ ਮਤਲਬ ਆਪਣੇ ਅੰਡਰ ਗਾਰਮੈਂਟਸ ਤੋਂ ਲੈ ਕੇ upper wear, outer wear, winter wear, ਸਾਰਾ ਕੁਛ ਹੈ ਸਾਡੇ ਕੋਲ, ਲੋਅਰਸ, ਟੀ-ਸ਼ਰਟਸ। ਹਾਂਜੀ।
Thank you. ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਜਿਹੜਾ PI Cottex ਤੋਂ, ਅ, ਜਿਹੜਾ ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਔਰ ਇਸ ਟਾਈਮ ਗਾਰਮੈਂਟ ਦਾ ਜਿਹੜਾ ਇਹ ਸ਼ੋਅ ਸ਼ੁਰੂ ਹੋਇਆ ਫੈਬਰਿਕਸ ਨੂੰ ਲੈ ਕੇ, ਕਿ ਗਾਰਮੈਂਟਿੰਗ ਨੂੰ ਲੈ ਕੇ, ਸੋ ਉਹਦੇ ਵਿੱਚ ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ। ਸੋ Yarnex exhibition, ਜੀ ਹਾਂ, ਜਿਹੜਾ ਕਿ ਅੱਜ ਫਰਸਟ ਡੇ ਹੀ ਹੈ Yarnex exhibition Ludhiana ਦੇ ਦਾਣਾ ਮੰਡੀ ਦੇ ਵਿੱਚ ਗਰਾਊਂਡ ਦੇ ਵਿੱਚ ਇਹ ਸ਼ੋਅ ਚੱਲ ਰਿਹਾ। ਸੋ ਤੁਸੀਂ ਵੀ ਇੱਥੇ ਆ ਕੇ ਆਪਣੇ ਇੰਡਸਟਰੀ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨਵੀਂ ਨਵੀਂ, ਉਹਨੂੰ ਉਹਦੇ ਨਾਲ ਰੂਬਰੂ ਹੋ ਸਕਦੇ ਹੋ। ਸੋ ਅ, ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।